ਨਹੀਂ ਉਹ।
ਮੈਂ ਤੇ ਇਹਨਾਂ ਨੇ ਵੀ ਸਮਝਾਇਆ ਸੀ ਕਿ ਜਾ ਕੇ ਮਾਫੀ ਮੰਗ ਲਓ ਜੋਬਨ ਕੋਲੋਂ, ਪਰ ਇਹ ਜਾਂਦੇ ਹੀ ਨਹੀਂ ਆ।
ਚੱਲ ਮੇਰਾ ਪੁੱਤ, ਤੂੰ ਤੇ ਪਹਿਲੋਂ ਜਾ ਕੇ ਗੱਲ ਕ- ਅਹ
ਡੈਡੀ ਜੀ, ਜਿਹੜੀ ਗਲਤੀ ਇਹਨਾਂ ਨੇ ਕੀਤੀ ਹੈ ਨਾ, ਮੈਂ ਬਥੇਰਾ ਮਨਾ ਕੀਤਾ ਸੀ ਕਿ ਇਹ ਕੰਮ ਨਾ ਕਰੋ, ਪਰ ਇਹਨਾਂ ਨੂੰ ਲੱਗੀ। ਸੱਚ ਪੁੱਛੋ ਤੇ ਜੇ ਸੱਚ ਗੱਲ ਪੁੱਛੋ।
ਸੱਚ ਗੱਲ ਪੁੱਛੋ। Two one.
ਜੇ ਡੈਡੀ ਸੱਚ ਗੱਲ ਪੁੱਛੋ ਨਾ, ਤੇ ਮੈਨੂੰ ਵੀ ਪਤਾ ਲੱਗਾ ਸੀ, ਮੈਂ ਬਥੇਰਾ ਇਹਨਾਂ ਨੂੰ ਮਨਾ ਕੀਤਾ ਸੀ।
ਨਹੀਂ ਨਹੀਂ। Two one.
ਜੇ ਸੱਚ ਪੁੱਛੋ ਨਾ, ਮੈਨੂੰ ਇਹ ਗੱਲ ਦਾ ਪਤਾ ਲੱਗਾ ਸੀ, ਮੈਂ ਬਥੇਰਾ ਮਨਾ ਜੇ ਸੱਚ ਪੁੱਛੋ ਨਾ, ਜੇ ਇਹ ਗੱਲ
Two one. Two one.
ਵੇਖ ਪੁੱਤ, ਜਦੋਂ ਇਹਨੂੰ ਪਤਾ ਲੱਗਾ ਸੀ ਵੀ ਮੇਰਾ ਪੰਦਰਾਂ ਲੱਖ ਰੁਪਈਆ ਡਿਆ ਮਾਫ ਕਰਨਾ, ਕਿਉਂ ਅੜ ਗਏ?
Two one.
ਜਦੋਂ ਪੁੱਤ ਇਹਨੂੰ ਪਤਾ ਲੱਗਾ ਸੀ ਵੀ ਉਹ ਪੰਦਰਾਂ ਲੱਖ ਰੁਪਈਆ ਮੇਰਾ ਮਾਫ ਕਰਨ ਡਿਆ।
ਮੈਂ ਉਧਰੋਂ ਹੋ ਕੇ ਆਉਣੀ ਜੋਤ ਵੱਲੋਂ।
ਮਾਰਿਆ ਚੱਕਰ ਮੇਰਾ ਪੁੱਤ। ਦੱਸ, ਤੇਰੇ ਤੇ ਇਸ਼ਾਰਿਆਂ ਤੇ ਨੱਚਦਾ ਉਹ। ਅਜੇ ਤੂੰ
Two one.
ਆਪ ਹੀ ਸੰਦੀਪ ਕੌਰੇ ਤੂੰ ਸਭ ਕੁਝ ਕਰਾਉਂਦੀ ਰਹੀ ਆ, ਆਪ ਹੀ ਤੂੰ ਸਾਰੇ ਕੰਮ ਕਰਾ ਕੇ ਤੇ ਹੁਣ ਕਹਿਣ ਡਈ ਵੀ ਮੇਰੀ ਮੰਨਦਾ ਨਹੀਂ ਆ। ਹੁਣ ਉਹਨੇ ਤੇਰੀ ਕਿੱਥੋਂ ਮੰਨਣੀ ਆ? ਚੱਲ ਵੇਖ ਲੈ ਇੱਕ ਵਾਰੀ ਦੌੜ ਭੱਜ ਕੇ।
Two one.
ਮੈਂ ਨਾ ਤੇਰੇ ਕੋਲ ਮਾਫੀ ਮੰਗਣ ਹੀ ਆਈ ਆ।
ਮੈਂ ਨਾ ਤੇ ਕੋਈ
Two one.
ਇੱਕ ਹਿਸਾਬ ਦੀ ਨਾ ਮੈਂ ਤੇਰੇ ਕੋਲ ਮਾਫੀ ਮੰਗਣ ਆਈ ਆ, ਸਾਨੂੰ ਨਾ ਗਲਤੀ ਦਾ ਅਹਿਸਾਸ ਹੋ ਗਿਆ।
Two one.
ਮੈਂ ਤੇ ਤਾਂ ਦੀਦੀ
ਤਾਂ ਤੇਰੇ ਵੱਲ ਆਈ।
Two one.
ਜੋਤ, ਮੈਂ ਤੇ ਤਾਂ ਆਈ ਆ ਤੇਰੇ ਵੱਲ। ਮੰਗ ਲਓ, ਕਹਿੰਦੇ ਉਹ ਬੁਲਾਉਂਦਾ ਹੀ ਨਹੀਂ ਸਿੱਧੇ ਮੂੰਹ ਤੇ। ਮੈਂ ਕਿਹਾ ਤੁਹਾਨੂੰ ਬੁਲਾਉਣ ਕਿੱਦਾਂ ਜਦੋਂ ਤੁਸੀਂ ਗਲਤੀ ਕੀਤੀ ਆ।
ਵੇ ਸੰਦੀਪ, ਕੰਮ ਤੇ ਕੋਈ ਛੋਟਾ ਨਹੀਂ ਕੀਤਾ ਉਹਨੇ। ਇਹ ਤੇ ਗੱਲ ਜੇ ਸੋਚੀਏ ਤੇ ਅੰਡਲੇ ਸਮੇਂ ਦਾ
ਤੂੰ ਆਵਾਜ਼ ਥੋੜੀ। Two one.
ਜਿਹੜੀ ਇਹਨੇ ਗੱਲ ਕੀਤੀ ਆ ਨਾ, ਉਹ ਤੇ ਹੁਣ ਭੁੱਲਣੀ ਨਹੀਂ ਆ। ਤਰੀਕਾ ਸੀਗਾ, ਇਹ ਤੇ ਸਕੇ ਭਰਾ ਸੀ, ਇਹਦੇ ਕੋਲ ਸਿਰਫ ਇਹੀ ਚੀਜ਼ ਨਹੀਂ ਜਰੀ ਗਈ ਵੀ ਸਾਨੂੰ ਤਾਇਆ ਤਾਈ ਜੀ ਨੇ ਇੱਧਰ ਸੱਦ ਲਿਆ ਜਾਂ ਅਸੀਂ ਆਪਣੇ ਪੈਰਾਂ ਤੇ ਹੋ ਗਈ ਹੋ ਗਈ ਨਾ। ਤੂੰ ਉਹਨਾਂ ਦੇ ਘਰ ਜਾਣਾ, ਬਸ ਇਹ ਉਹਨਾਂ ਦੀ ਪੱਕੀ ਲਕੀਰ ਵਾ। ਜੇ ਦਲਜੀਤ ਚਾਹੁੰਦਾ ਵਾ ਵੀ ਜੋਬਨ ਮੈਨੂੰ ਬੁਲਾਵੇ ਤੇ ਉਹਨੂੰ ਆਪ ਹੀ ਆਉਣਾ ਪੈਣਾ। ਵੇ ਸੰਦੀਪ, ਮੈਂ ਬੜੇ ਤਰਲੇ ਕਰ ਲਏ ਆ। ਤੂੰ ਤੈਨੂੰ ਹਾਏ, ਤੈਨੂੰ ਵੀ ਸ-
Two one. Two one.
Sandeep, ਤੈਨੂੰ ਵੀ ਪਤਾ ਵਾ ਵੀ ਮੇਰੇ ਨਾਲ ਕੀ ਕੀ ਹੋਇਆ ਵਾ, ਇਹੀ ਨਾ।
ਜੋਤ, ਚੱਲ ਮੈਂ ਮੰਨਦੀ ਆ, ਅੱਗੇ ਮੈਂ ਲਾਂਭੇ ਲੈ ਕੇ ਆਉਂਦੀ ਨਹੀਂ, ਹੁਣ ਤੇ ਮੈਂ ਖੁਦ ਤੇਰੇ ਕੋਲ ਨਾ ਮਾਫੀ ਮੰਗਣ ਡਈ ਆ। ਤੂੰ ਇਦਾਂ ਦੀਆਂ ਗੱਲਾਂ ਕਰਕੇ ਨਾ ਮੇਰਾ ਦਿਲ ਨਾ ਤੋੜ ਤੂੰ ਤੇ- ਤੂੰ ਤੇ ਮੇਰਾ ਸਾਥ ਦੇ।
ਤੂੰ ਤੇ two one.
ਸੰਦੀਪ, ਘੁੱਟ ਚਾਹ ਤੇ ਪੀ ਕੇ ਜਾ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਪਹਿਲਾਂ ਜਦੋਂ ਉਹ ਗਲਤੀਆਂ ਕਰਦਾ ਸੀ ਉਦੋਂ ਉਹਨੂੰ ਸਮਝਾਇਆ ਨਹੀਂ, ਤੇ ਹੁਣ ਜਦੋਂ ਉਹ ਸੁਧਰਨ ਡੈ ਪਿਆ ਵਾ।
Two one.
ਪਹਿਲਾਂ ਜਦੋਂ ਉਹ ਗਲਤੀਆਂ ਕਰਦਾ ਸੀ ਉਦੋਂ ਤੇ ਇਹ ਵੀ ਨਾਲ ਰਲੀ ਸੀ, ਉਦੋਂ ਇੱਕ ਮਿੰਟ ਵੀ ਨਹੀਂ ਸੀ ਕਹਿੰਦੀ, ਇੱਕ ਮਿੰਟ ਵੀ ਨਹੀਂ।
Two one.
ਪਹਿਲਾਂ ਇਹੋ ਸੰਦੀਪ ਸੀ ਜਿਹੜੀ ਉਹਦਾ ਸਾਥ ਦਿੰਦੀ ਸੀ।
ਸਾਡਾ ਕੰਮ ਜਿੰਨਾ ਹੈਗਾ ਸੀ ਨਾ, ਅਸੀਂ ਕਹਿ ਕਵਾ ਕੇ ਤੇ ਕਰਵਾਤਾ ਵਾ। ਹੁਣ ਨੌਕਰੀ ਅਸੀਂ ਥੋੜਾ ਕਰਨੀ ਹੈ ਤੇ ਥਾਂ ਤੇ ਜਾ ਕੇ।
ਮੰਮੀ, ਤੁਸੀਂ ਸਮਝਾ ਕੇ ਵੇਖ ਲਓ ਥੋੜਾ ਬਹੁਤਾ।
ਮੇਰੀ ਸੁਣ ਗੱਲ ਸੰਦੀਪ।
Two one.
Sandeep, ਜੋਬਨ ਨੇ ਪੈਸਾ ਧੇਲਾ ਦੇ ਕੇ ਨਾ
Two one.
ਭਾਬੀ ਇਹ ਕੀ?
Two one. Two one.
ਮੈਂ ਜੀ ਜੀ ਦੇ ਤਰ੍ਹਾਂ
Two one.
ਮੈਂ ਜਾ ਕੇ ਨਾ ਜੀ ਜੀ ਦੇ ਤਰਲੇ ਮਾਰਨ ਡਈ ਆ ਤੇ ਤੁਸੀਂ ਅੰਦਰ ਵੜ ਕੇ ਬੈਠੇ ਆ, ਤੇ ਜਾ ਕੇ ਤੇ ਮਾਫੀ ਮੰਗੋ, ਏਦਾਂ ਨਹੀਂ ਸਰਨਾ ਹੈਗਾ।
ਉਹ ਸੰਦੀਪ, ਮੰਮੀ ਨੂੰ ਵੀ ਮੈਂ ਕਹਿਤਾ ਵਾ, ਉਦੋਂ ਮੈਂ ਜੋਬਨ ਨੂੰ ਬੁਲਾਉਣ ਡਿਆ ਸੀ, ਉਹ ਮੈਨੂੰ ਬੁਲਾਉਂਦਾ ਹੀ ਨਹੀਂ ਆ।
ਤੁਹਾਨੂੰ ਮੈਂ ਫੇਰ ਬਾਰ-ਬਾਰ ਕਹਿਣ ਡਈ ਆ, ਏਦਾਂ ਨਹੀਂ ਸਰਨਾ ਹੈਗਾ, ਘਰ ਜਾ ਕੇ ਮਾਫੀ।
ਮੇਰਾ ਅੱਥਰੂ ਹੀ ਨਿਕਲੀ ਜਾਂਦੇ ਰੋਜ਼ ਅੱਥਰੂ।
Two one.
ਮੈਂ ਤਾਂ ਤੁਹਾਨੂੰ ਤਾਂ ਹੀ ਬਾਰ-ਬਾਰ ਕਹਿਣ ਡਈ ਆ, ਜੋਤ ਨੇ ਤੇ ਫਿਰ ਵੀ ਮੈਨੂੰ ਬੁਲਾ ਲਿਆ ਵਾ, ਇੰਨੀਆਂ ਗਲਤੀਆਂ ਕੀਤੀਆਂ ਨਾ ਤਾਂ ਵੀ ਉਹ ਚੰਗੀ ਸੀ। ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਆ ਉਧਰ ਜਾਓ, ਜੇ ਉਧਰ ਨਹੀਂ ਨਾ ਜਾ ਸਕਦੇ ਇੱਕ ਹੱਲ ਹੈਗਾ ਵਾ, ਲਵਲੀ ਭਾਜੀ ਵੱਲ ਜਾਓ।
Two one.
ਤੁਸੀਂ ਇਦਾਂ ਕਰੋ, ਲਵਲੀ ਭਾਜੀ ਵੱਲ ਜਾਓ, ਉਹਦੀ ਉਹ ਮੰਨਦਾ ਵਾ।
ਸੰਦੀਪ, ਇਹ ਗੱਲ ਤੇ ਮੈਂ ਸੋਚੀ ਹੀ ਨਹੀਂ।
ਸੋਚਿਆ ਕਰੋ ਨਾ ਬਹਿ ਕੇ ਫਿਰ।
Two one.
ਇੱਥੇ ਅੰਦਰ ਬੈਠਿਆ ਨਾ।
ਨਹੀਂ, ਉਹ ਗੱਲ ਕਰਾ ਜਿਹੜੀ ਪਹਿਲਾਂ।
ਕਹਿੰਦਾ ਝੋਨੇ ਦੇ ਹੱਥ ਦਿੰਦੇ। One.
ਕੀ ਕਹੀ ਜਾ?
Two one.
One.
ਐਦਾਂ ਬੰਦਾ ਕਿੱਦਾਂ ਮੰਨ ਲੇ? ਹਾਏ, ਕੀ ਹੋ ਗਿਆ?
ਮੈਂ ਕੀ ਆ ਜੋਬੀ ਹੋਈ
ਦੁਬਾਰਾ ਕਰਾਇਆ।
ਨਹੀਂ ਨਹੀਂ ਉਹ।
ਮੈਂ ਤੇ ਇਹਨਾਂ ਨੇ ਵੀ ਸਮਝਾਇਆ ਸੀ ਕਿ ਜਾ ਕੇ ਮਾਫੀ ਮੰਗ ਲਓ ਜੋਬਨ ਕੋਲੋਂ, ਪਰ ਇਹ ਜਾਂਦੇ ਹੀ ਨਹੀਂ ਆ।
ਚੱਲ ਮੇਰਾ ਪੁੱਤ, ਤੂੰ ਤੇ ਪਹਿਲੋਂ ਜਾ ਕੇ ਗੱਲ ਕ- ਅਹ
Two one.
Daddy ਜੀ, ਜਿਹੜੀ ਗਲਤੀ ਇਹਨਾਂ ਨੇ ਕੀਤੀ ਹੈ ਨਾ, ਮੈਂ ਬਥੇਰਾ ਮਨਾ ਕੀਤਾ ਸੀ ਕਿ ਇਹ ਕੰਮ ਨਾ ਕਰੋ, ਪਰ ਇਹਨਾਂ ਨੂੰ ਲੱਗੀ। ਸੱਚ ਪੁੱਛੋ ਤੇ ਜੇ ਸੱਚ ਗੱਲ ਪੁੱਛੋ।
ਸੱਚ ਗੱਲ ਪੁੱਛੋ।
Two one.
ਜੇ ਡੈਡੀ ਸੱਚ ਗੱਲ ਪੁੱਛੋ ਨਾ ਤੇ ਮੈਨੂੰ ਵੀ ਪਤਾ ਲੱਗਾ ਸੀ, ਮੈਂ ਬਥੇਰਾ ਇਹਨਾਂ ਨੂੰ ਮਨਾ ਕੀਤਾ ਸੀ।
ਨਹੀਂ ਨਹੀਂ।
Two one.
ਜੇ ਸੱਚ ਪੁੱਛੋ ਨਾ, ਮੈਨੂੰ ਇਹ ਗੱਲ ਦਾ ਪਤਾ ਲੱਗਾ ਸੀ, ਮੈਂ ਬਥੇਰਾ ਮਨਾ ਜੇ ਸੱਚ ਪੁੱਛੋ ਨਾ, ਜੇ ਇਹ ਗੱਲ
Two one. Two one.
ਵੇਖ ਪੁੱਤ, ਜਦੋਂ ਇਹਨੂੰ ਪਤਾ ਲੱਗਾ ਸੀ ਵੀ ਮੇਰਾ ਪੰਦਰਾਂ ਲੱਖ ਰੁਪਈਆ ਡਿਆ ਮਾਫ ਕਰਨਾ, ਕਿਉਂ ਅੜ ਗਏ?
Two one.
ਜਦੋਂ ਪੁੱਤ ਇਹਨੂੰ ਪਤਾ ਲੱਗਾ ਸੀ ਵੀ ਉਹ ਪੰਦਰਾਂ ਲੱਖ ਰੁਪਈਆ ਮੇਰਾ ਮਾਫ ਕਰਨ ਡਿਆ।
ਮੈਂ ਉਧਰੋਂ ਹੋ ਕੇ ਆਉਣੀ ਜੋਤ ਵੱਲੋਂ।
ਮਾਰਿਆ ਚੱਕਰ ਮੇਰਾ ਪੁੱਤ। ਦੱਸ, ਤੇਰੇ ਤੇ ਇਸ਼ਾਰਿਆਂ ਤੇ ਨੱਚਦਾ ਉਹ। ਅਜੇ ਤੂੰ
Two one.
ਆਪ ਹੀ ਸੰਦੀਪ ਕੌਰੇ ਤੂੰ ਸਭ ਕੁਝ ਕਰਾਉਂਦੀ ਰਹੀ ਆ, ਆਪ ਹੀ ਤੂੰ ਸਾਰੇ ਕੰਮ ਕਰਾ ਕੇ ਤੇ ਹੁਣ ਕਹਿਣ ਡਈ ਵੀ ਮੇਰੀ ਮੰਨਦਾ ਨਹੀਂ ਆ। ਹੁਣ ਉਹਨੇ ਤੇਰੀ ਕਿੱਥੋਂ ਮੰਨਣੀ ਆ? ਚੱਲ ਵੇਖ ਲੈ ਇੱਕ ਵਾਰੀ ਦੌੜ ਭੱਜ ਕੇ।
Two one.
ਮੈਂ ਨਾ ਤੇਰੇ ਕੋਲ ਮਾਫੀ ਮੰਗਣ ਹੀ ਆਈ ਆ।
ਮੈਂ ਨਾ ਤੇ ਕੋਈ
Two one.
ਇੱਕ ਹਿਸਾਬ ਦੀ ਨਾ ਮੈਂ ਤੇਰੇ ਕੋਲ ਮਾਫੀ ਮੰਗਣ ਆਈ ਆ, ਸਾਨੂੰ ਨਾ ਗਲਤੀ ਦਾ ਅਹਿਸਾਸ ਹੋ ਗਿਆ।
Two one.
ਮੈਂ ਤੇ ਤਾਂ ਦੀਦੀ
ਤਾਂ ਤੇਰੇ ਵੱਲ ਆਈ।
Two one.
ਜੋਤ, ਮੈਂ ਤੇ ਤਾਂ ਆਈ ਆ ਤੇਰੇ ਵੱਲ, ਮੰਗ ਲਓ। ਕਹਿੰਦੇ ਉਹ ਬੁਲਾਉਂਦਾ ਹੀ ਨਹੀਂ ਸਿੱਧੇ ਮੂੰਹ ਤੇ, ਮੈਂ ਕਿਹਾ ਤੁਹਾਨੂੰ ਬੁਲਾਉਣ ਕਿੱਦਾਂ ਜਦੋਂ ਤੁਸੀਂ ਗਲਤੀ ਕੀਤੀ ਆ।
ਵੇ ਸੰਦੀਪ, ਕੰਮ ਤੇ ਕੋਈ ਛੋਟਾ ਨਹੀਂ ਕੀਤਾ ਉਹਨੇ। ਇਹ ਤੇ ਗੱਲ ਜੇ ਸੋਚੀਏ ਤੇ ਅੰਡਲੇ ਸਮੇਂ
ਤੂੰ ਆਵਾਜ਼ ਥੋੜੀ। Two one.
ਜਿਹੜੀ ਇਹਨੇ ਗੱਲ ਕੀਤੀ ਆ ਨਾ, ਉਹ ਤੇ ਹੁਣ ਭੁੱਲਣੀ ਨਹੀਂ ਆ। ਤਰੀਕਾ ਸੀਗਾ, ਇਹ ਤੇ ਸਕੇ ਭਰਾ ਸੀ, ਇਹਦੇ ਕੋਲ ਸਿਰਫ ਇਹੀ ਚੀਜ਼ ਨਹੀਂ ਜਰੀ ਗਈ ਵੀ ਸਾਨੂੰ ਤਾਇਆ ਤਾਈ ਜੀ ਨੇ ਇੱਧਰ ਸੱਦ ਲਿਆ ਜਾਂ ਅਸੀਂ ਆਪਣੇ ਪੈਰਾਂ ਤੇ ਹੋ ਗਈ।
ਹੋ ਗਈ ਨਾ ਤੂੰ ਉਹਨਾਂ ਦੇ ਘਰ ਜਾਣਾ, ਬਸ ਇਹ ਉਹਨਾਂ ਦੀ ਪੱਕੀ ਲਕੀਰ ਵਾ। ਜੇ ਦਲਜੀਤ ਚਾਹੁੰਦਾ ਵਾ ਵੀ ਜੋਬਨ ਮੈਨੂੰ ਬੁਲਾਵੇ ਤੇ ਉਹਨੂੰ ਆਪ ਹੀ ਆਉਣਾ ਪੈਣਾ। ਵੇ ਸੰਦੀਪ, ਮੈਂ ਬੜੇ ਤਰਲੇ ਕਰ ਲਏ ਆ। ਤੂੰ ਤੈਨੂੰ ਹਾਏ, ਤੈਨੂੰ ਵੀ ਸ-
Two one. Two one.
Sandeep, ਤੈਨੂੰ ਵੀ ਪਤਾ ਵਾ ਵੀ ਮੇਰੇ ਨਾਲ ਕੀ ਕੀ ਹੋਇਆ ਵਾ ਇਹੀ ਨਾ।
ਜੋਤ, ਚੱਲ ਮੈਂ ਮੰਨਦੀ ਆ, ਅੱਗੇ ਮੈਂ ਲਾਂਭੇ ਲੈ ਕੇ ਆਉਂਦੀ ਹੁੰਦੀ, ਹੁਣ ਤੇ ਮੈਂ ਖੁਦ ਤੇਰੇ ਕੋਲ ਨਾ ਮਾਫੀ ਮੰਗਣ ਡਈ ਆ। ਤੂੰ ਇਦਾਂ ਦੀਆਂ ਗੱਲਾਂ ਕਰਕੇ ਨਾ ਮੇਰਾ ਦਿਲ ਨਾ ਤੋੜ ਤੂੰ।
Two one.
ਤੂੰ ਤੇ ਮੇਰਾ ਸਾਥ ਦੇ।
ਸੰਦੀਪ, ਘੁੱਟ ਚਾਹ ਤੇ ਪੀ ਕੇ ਜਾ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਪਹਿਲਾਂ ਜਦੋਂ ਉਹ ਗਲਤੀਆਂ ਕਰਦਾ ਸੀ ਉਦੋਂ ਉਹਨੂੰ ਸਮਝਾਇਆ ਨਹੀਂ, ਤੇ ਹੁਣ ਜਦੋਂ ਉਹ ਸੁਧਰਨ ਡੈ ਪਿਆ ਵਾ।
Two one.
ਪਹਿਲਾਂ ਜਦੋਂ ਉਹ ਗਲਤੀਆਂ ਕਰਦਾ ਸੀ ਉਦੋਂ ਤੇ ਇਹ ਵੀ ਨਾਲ ਰਲੀ ਸੀ, ਉਦੋਂ ਇੱਕ ਮਿੰਟ ਵੀ ਨਹੀਂ ਸੀ ਕਹਿੰਦੀ, ਇੱਕ ਮਿੰਟ ਵੀ ਨਹੀਂ।
Two one.
ਪਹਿਲਾਂ ਇਹੋ ਸੰਦੀਪ ਸੀ ਜਿਹੜੀ ਉਹਦਾ ਸਾਥ ਦਿੰਦੀ ਸੀ।
ਸਾਡਾ ਕੰਮ ਜਿੰਨਾ ਹੈਗਾ ਸੀ ਨਾ, ਅਸੀਂ ਕਹਿ ਕਵਾ ਕੇ ਤੇ ਕਰਵਾਤਾ ਵਾ। ਹੁਣ ਨੌਕਰੀ ਅਸੀਂ ਥੋੜਾ ਕਰਨੀ ਹੈ ਤੇ ਥਾਂ ਤੇ ਜਾ ਕੇ।
ਮੰਮੀ, ਤੁਸੀਂ ਸਮਝਾ ਕੇ ਵੇਖ ਲਓ ਥੋੜਾ ਬਹੁਤਾ।
ਮੇਰੀ ਸੁਣ ਗੱਲ ਸੰਦੀਪ।
Two one.
Sandeep, ਜੋਬਨ ਨੇ ਪੈਸਾ ਧੇਲਾ ਦੇ ਕੇ ਨਾ।
Two one.
ਭਾਬੀ ਇਹ ਕੀ?
Two one. Two one.
ਮੈਂ ਜੀ ਜੀ ਦੇ ਤਰ੍ਹਾਂ
Two one.
ਮੈਂ ਜਾ ਕੇ ਨਾ ਜੀ ਜੀ ਦੇ ਤਰਲੇ ਮਾਰਨ ਡਈ ਆ ਤੇ ਤੁਸੀਂ ਅੰਦਰ ਵੜ ਕੇ ਬੈਠੇ ਆ, ਤੇ ਜਾ ਕੇ ਤੇ ਮਾਫੀ ਮੰਗੋ, ਏਦਾਂ ਨਹੀਂ ਸਰਨਾ ਹੈਗਾ।
ਉਹ ਸੰਦੀਪ, ਮੰਮੀ ਨੂੰ ਵੀ ਮੈਂ ਕਹਿਤਾ ਵਾ, ਉਦੋਂ ਮੈਂ ਜੋਬਨ ਨੂੰ ਬੁਲਾਉਣ ਡਿਆ ਸੀ, ਉਹ ਮੈਨੂੰ ਬੁਲਾਉਂਦਾ ਹੀ ਨਹੀਂ ਆ।
ਤੁਹਾਨੂੰ ਮੈਂ ਫੇਰ ਬਾਰ-ਬਾਰ ਕਹਿਣ ਡਈ ਆ, ਏਦਾਂ ਨਹੀਂ ਸਰਨਾ ਹੈਗਾ, ਘਰ ਜਾ ਕੇ ਮਾਫੀ।
ਮੇਰਾ ਅੱਥਰੂ ਹੀ ਨਿਕਲੀ ਜਾਂਦੇ ਰੋਜ਼ ਅੱਥਰੂ।
Two one.
ਮੈਂ ਤਾਂ ਤੁਹਾਨੂੰ ਤਾਂ ਹੀ ਬਾਰ-ਬਾਰ ਕਹਿਣ ਡਈ ਆ, ਜੋਤ ਨੇ ਤੇ ਫਿਰ ਵੀ ਮੈਨੂੰ ਬੁਲਾ ਲਿਆ ਵਾ। ਇੰਨੀਆਂ ਗਲਤੀਆਂ ਕੀਤੀਆਂ ਨਾ ਤਾਂ ਵੀ ਉਹ ਚੰਗੀ ਸੀ। ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਆ, ਉਧਰ ਜਾਓ। ਜੇ ਉਧਰ ਨਹੀਂ ਨਾ ਜਾ ਸਕਦੇ, ਇੱਕ ਹੱਲ ਹੈਗਾ ਵਾ, ਲਵਲੀ ਭਾਜੀ ਵੱਲ ਜਾਓ।
Two one.
ਤੁਸੀਂ ਇਦਾਂ ਕਰੋ, ਲਵਲੀ ਭਾਜੀ ਵੱਲ ਜਾਓ, ਉਹਦੀ ਉਹ ਮੰਨਦਾ ਵਾ।
ਸੰਦੀਪ, ਇਹ ਗੱਲ ਤੇ ਮੈਂ ਸੋਚੀ ਹੀ ਨਹੀਂ।
ਸੋਚਿਆ ਉਹਨੇ ਬਹਿ ਕੇ ਇੱਥੇ ਅੰਦਰ ਬੈਠਿਆ ਨਾ।
Two one.
ਨਹੀਂ, ਉਹ ਗੱਲ ਕਰ ਆ ਜਿਹੜੀ ਪਹਿਲਾਂ।
ਕਹਿੰਦਾ ਝੋਨੇ ਦੇ ਹੁੰਦੇ ਨੇ। One.
ਕੀ ਕਹੀ ਜਾ।
Two one.
One.
ਐਦਾਂ ਬੰਦਾ ਕਿੱਦਾਂ ਮੰਨ ਲੇ? ਹਾਏ, ਕੀ ਹੋ ਗਿਆ?
ਮੈਂ ਕੀ ਆ ਜੋਬੀ ਹੋਈ ਨਹੀਂ।
ਦੁਬਾਰਾ ਕਰਾਇਆ।